ਦੇ ਵਿੱਚ ਸੇਲ ਵਾਲੇ ਤਿੰਨ ਜਾਨਵਰ ਦਿਖਾਵਾਂਗੇ। ਇੱਕ ਤਾਂ ਮਾਰਵਾੜੀ ਬਛੇਰੀ ਆ ਮੱਥੇ ਪਟੇ ਦੀ, ਦੂਜੀ ਹੈਗੀ ਆ ਕਾਲੀ ਚੰਬੀ ਘੋੜੀ ਤੇ ਤੀਜੀ ਹੈਗੀ ਆ 10 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਮਾਰਵਾੜੀ ਘੋੜੀ। ਤਿੰਨੇ ਜਾਨਵਰ ਆ ਜਿਹੜੇ ਇੱਕੇ ਬੰਦੇ ਨੇ ਸੇਲ ਕਰਨੇ ਆ। ਪਹਿਲਾਂ ਗੱਲਬਾਤ ਆਪਾਂ ਐਸ ਬਛੇਰੀ ਬਾਰੇ ਕਰ ਲੈਨੇ ਆ। ਇਹ ਬਛੇਰੀ ਦੀ ਜਿਹੜੀ ਉਮਰ ਆ ਦੋਸਤੋ 14 ਮਹੀਨੇ ਆ, ਕੱਦ ਆ ਜਿਹੜਾ ਇਹਦਾ 57 ਪਲੱਸ ਆ ਤੇ ਇਹ ਅਲੀਸ਼ਾਨ ਘੋੜੇ ਦਾ ਬੱਚਾ ਗਾ, ਤਲਵੰਡੀ ਸਾਬੋ ਪਿੰਡ ਬਾਜ ਨਾਂ ਦਾ, ਬਾਜ ਘੋੜੇ ਦੀ ਬੱਚੀ ਆ ਦੋਸਤੋ। ਜਿੰਨਾ ਕੁ ਉਸ ਘੋੜੇ ਬਾਰੇ ਦੱਸਿਆ ਗਿਆ ਵੀ ਦੱਸਦੇ ਆ ਵੀ ਉਹ ਅਲੀਸ਼ਾਨ ਘੋੜੇ ਦਾ ਡਾਇਰੈਕਟ ਬੱਚਾ ਗਾ ਤੇ ਕੱਦ ਕੁੱਦ ਸੋਹਣਾ ਕਰੂਗੀ ਬਛੇਰੀ। ਮੱਥੇ ਤੇ ਬਹੁਤ ਸੋਹਣਾ ਪਟਾ ਗਾ, ਪਿਛਲਾ ਇੱਕ ਪੈਰ ਇਹਦਾ ਚਿੱਟਾ ਗਾ, ਰੰਗ ਕਮੈਤ ਆ ਇਹਦਾ, ਕੰਨ ਕੁੰਨ ਬਛੇਰੀ ਦਾ ਜੁੜਵਾਂ ਗਾ, ਪਿੱਠ ਪੁੜੇ ਦੀ ਚੰਗੀ ਆ। ਸੋ ਜਿਹੜੀ ਆ ਦੂਜੀ ਘੋੜੀ ਆ ਦੋਸਤੋ ਚੰਬੀ, ਇਹਦੀ ਹਾਈਟ ਹੈਗੀ ਆ 62 ਇੰਚ, ਉਮਰ ਇਹਦੀ ਤਕਰੀਬਨ 6.5 ਸਾਲ ਆ ਤੇ ਬਾਲ ਪੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਅਰਜਨ ਰੌਲੀ ਵਾਲੇ ਦਾ ਬੱਚਾ ਹੈਗਾ, ਕਰਨਾਲ ਸਾਈਡ ਨੁਕਰਾ ਘੋੜਾ, ਉਹ ਤੋਂ ਇਹ ਮਹੀਨਾ ਕੁ ਪਹਿਲਾਂ ਮੇਟ ਹੋਈ ਵੀ ਆ ਤੇ ਚੈੱਕ ਹਲੇ ਕਰਾਉਣ ਵਾਲੀ ਆ। ਸੋ ਜਿਵੇਂ ਵੀ ਜੋ ਵੀ ਗੱਲਬਾਤ ਹੋਊ, ਤੁਸੀਂ ਜਿਵੇਂ ਵੀ ਸੌਦਾ ਕਰਨਾ ਚਾਹੁੰਦੇ ਹੋਵੋਗੇ, ਘੋੜੀ ਚੈੱਕ ਕਰਾ ਕੇ ਲੈਣ ਦਾ, ਗੱਭਣ ਦਾ ਜਾਂ ਖਾਲੀ, ਜੋ ਵੀ ਸਿਸਟਮ ਬਣੂਗਾ, ਤੁਸੀਂ ਬਾਈ ਦਾ ਨੰਬਰ ਲਾ ਕੇ ਉਵੇਂ ਗੱਲਬਾਤ ਕਰਕੇ ਚੈੱਕ ਕਰਾ ਕੇ ਘੋੜੀ ਲੈ ਸਕਦੇ ਹੋ। ਘੋੜੀ ਲੰਮੀ ਲੰਜੀ ਬਹੁਤ ਆ, ਬੇਲ ਬੂਲ ਚੰਗੀ ਆਗੀ ਤੇ ਪੈਰਾਂ ਪੂਰਾਂ ਦੀ ਵੀ ਮਜ਼ਬੂਤ ਆ, ਚੰਗੀ ਆ। ਸੋ ਇਸ ਘੋੜੀ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ, ਬੱਚਿਆਂ ਦੇ ਹੱਕ ਨੂੰ ਠੀਕ ਆ ਘੋੜੀ। ਤੇ ਤੀਜੀ ਜਿਹੜੀ ਮੈਂ ਤੁਹਾਨੂੰ ਆ ਮਾਰਵਾੜੀ ਘੋੜੀ ਦਿਖਾਈ ਆ, ਇਹਦੇ ਕ੍ਰਾਸ ਦੇ ਦੋ ਪੈਰ ਚਿੱਟੇ ਆ, ਇੱਕ ਅਗਲਾ ਤੇ ਇੱਕ ਪਿਛਲਾ ਆਹਮਣੋ ਸਾਹਮਣੇ ਵਾਲਾ। ਤੇ ਇਹਦੀ ਉਮਰ ਆ ਜਿਹੜੀ ਤਕਰੀਬਨ 6 ਸਾਲ ਆ, ਕੱਦ ਆ ਜਿਹੜਾ ਇਹਦਾ 60 ਇੰਚ ਤੋਂ ਮਾੜੀ ਮੋਟੀ ਦਬਦੀ ਆ। ਇਹ ਗੰਗਾ ਨਗਰ ਸਾਈਡ ਪੰਜ ਕਲਿਆਣਾ ਘੋੜਾ ਗਾ, ਮਹਾਬਲ ਨਾਂ ਦਾ, ਮਹਾਬਲ ਨਾਂ ਗਾ ਉਸ ਘੋੜੇ ਦਾ, ਗੰਗਾ ਨਗਰ ਸਾਈਡ ਆ ਮਾਰਵਾੜੀ ਘੋੜਾ, ਉਹ ਤੋਂ ਗੱਭਣ ਚੈੱਕ ਪਾਸ ਆ। ਸੋ ਪੇਟ ਪੂਟ ਵਧੀਆ ਬਣਾਇਆ ਹੋਇਆ ਘੋੜੀ ਨੇ, ਰੰਗ ਵੀ ਪੱਕਾ ਕਾਲਾ ਗਾ, ਦੋ ਪੈਰ ਚਿੱਟੇ ਆਗੇ, ਬਾਲ ਪੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਇਹਦੇ ਬਾਰੇ ਵੀ ਤੁਸੀਂ ਵਿਚਾਰ ਕਰ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ ਬਾਈ ਦਾ, 86075 78900।